ਇਹ ਤੁਹਾਡੇ ਪਿਆਰ ਕਰਕੇ ਸਾਰਾ ਕੁਝ ਜੋ ਮੈਨੂੰ ਤੁਸੀਂ ਬਖਸ਼ਿਆ ਹੈ ਔਰ ਜਿਹੜੀ ਸੇਵਾ ਅੱਜ ਗੁਰੂ ਸਾਹਿਬ ਮੇਰੇ ਤੋਂ ਲੈ ਰਹੇ, ਮੈਨੂੰ ਲੱਗਦਾ ਤੁਹਾਡੀਆਂ ਦੁਆਵਾਂ, ਤੁਹਾਡੀਆਂ ਅਰਦਾਸਾਂ ਕਰਕੇ ਨਹੀਂ, ਮੈਂ ਤਾਂ ਕਾਸੀ ਜੋਗਾ ਨਹੀਂ, ਜੋ ਵੀ ਮੈਨੂੰ ਬਖਸ਼ਿਆ ਤੁਹਾਡਾ ਪਿਆਰ ਕਰਕੇ ਹੈ। ਸੋ ਆਓ ਆਪਾਂ ਸਭ ਤੋਂ ਪਹਿਲਾਂ ਗੁਰੂ ਸਾਹਿਬ ਦਾ ਓਟ ਆਸਰਾ ਲੈਂਦੇ ਹੋਏ ਫਤਿਹ ਦਾ ਜਵਾਬ ਫਤਿਹ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਸ ਸਮਾਜ ਦੇ ਵਿੱਚ ਉੱਥੇ ਚੰਗੇ ਸਾਹਿਤਕਾਰ ਹੋਣ, ਚੰਗੇ ਗੀਤਕਾਰ ਹੋਣ ਔਰ ਉਹਨਾਂ ਦੀ ਕਦਰ ਹੁੰਦੀ ਹੋਵੇ, ਸਮਝ ਲਓ ਉਹ ਤਰੱਕੀ ਕਰ ਰਿਹਾ ਸਮਾਜ ਹੁੰਦਾ, ਤਰੱਕੀ ਯਾਫਤਾ ਸਮਾਜ ਹੁੰਦਾ, ਉਹ ਸਮਾਜ ਅੱਗੇ ਵਧ ਰਿਹਾ ਹੁੰਦਾ। ਸੋ ਅੱਜ ਮੈਨੂੰ ਹੋਰ ਕਿਤੇ ਦਾ ਪਤਾ ਨਹੀਂ, ਸਾਡਾ ਕੋਟਕਪੂਰਾ ਜ਼ਰੂਰ ਅੱਗੇ ਵਧ ਰਿਹਾ। ਜਿਹੜਾ ਦਵਿੰਦਰ ਸੈਫੀ ਵਰਗੇ ਸਾਹਿਤਕਾਰਾਂ ਨੂੰ ਆਪਾਂ ਸਨਮਾਨਿਤ ਕਰ ਰਹੇ ਹਾਂ, ਔਰ ਸਾਡੇ ਬੱਚੇ
ਮੀਡੀਆ ਰਾਹੀਂ ਪੰਜਾਬ ਹੀ
ਮੀਡੀਆ ਰਾਹੀਂ ਸਾਰਾ ਪੰਜਾਬ ਹੀ ਕਰ ਰਿਹਾ। ਸੋ ਸਾਡੇ ਜਿਹੜੇ ਬੱਚੇ ਆ, ਉਹ ਇਹ ਕੋਟਕਪੂਰੇ ਦੇ ਮੀਡੀਆ ਦਾ ਜਵਾਬ ਹੀ ਨਹੀਂ ਦਿੰਦੇ। ਕੋਟਕਪੂਰਾ ਫਰੀਦਕੋਟ ਵਰਗਾ ਮੀਡੀਆ ਮੈਨੂੰ ਨਹੀਂ ਲੱਗਦਾ ਵੀ ਦੁਨੀਆ 'ਚ। ਇਹਨਾਂ ਨੇ ਮੇਰੇ ਵਰਗੇ ਗਰੀਬ ਬੰਦੇ ਨੇ ਸਾਡਾ, ਔਰ ਬੱਚਿਆਂ ਦੀ ਜਿਹੜੀ ਮੈਂ ਗੱਲ ਕੀਤੀ ਸੀ ਕਿ ਬੱਚੇ ਪੜ੍ਹਦੇ ਨਹੀਂ ਸਗੋਂ ਇਹ ਝੰਡੇ ਗੱਡਦੇ ਆ, ਹੈਂ ਇਹਨਾਂ ਨੇ ਝੰਡੇ ਹੀ ਗੱਡਤੇ। ਤੋ ਬਾਕੀ ਇਹਨਾਂ ਇਹਨਾਂ ਨੂੰ ਬਹੁਤ ਬੱਚਿਓ ਗੱਲ ਉਹ ਹਵਾ ਨਹੀਂ ਲੈ ਜਾਣੀ, ਕਈ ਵਾਰੀ ਬੰਦਾ ਫੂਕ ਲੈ ਜਾਂਦਾ, ਮੁੜ ਕੇ ਪੜ੍ਹਨਾ ਛੱਡ ਦਿੰਦਾ। ਇਹ ਤੁਹਾਡੀ ਸ਼ੁਰੂਆਤ ਹੈ ਔਰ ਹਜੇ ਬਹੁਤ ਕੁਝ ਤੁਸੀਂ ਸਰ ਕਰਨਾ ਹੈ, ਔਰ ਜੇ ਇਸੇ ਸਪੀਡ ਨਾਲ ਲੱਗੇ ਰਹੇ ਤੁਸੀਂ ਆਪਦੇ ਮਾਂ-ਬਾਪ ਦਾ ਨਾਂ ਰੋਸ਼ਨ ਕਰਦੇ ਹੀ ਰਹੋਗੇ। ਸਾਡਾ ਸਾਨੂੰ ਵੀ ਤੁਹਾਡੇ ਤੇ ਮਾਣ ਹੋਊਗਾ, ਕੋਟਕਪੂਰੇ ਨੂੰ ਮਾਣ ਹੋਊਗਾ, ਸਾਡੇ ਪਿੰਡਾਂ ਨੂੰ ਮਾਣ ਹੋਊਗਾ। ਸੋ ਇਸ ਕਰਕੇ ਪੜ੍ਹਾਈ ਵਾਲੇ ਪਾਸੇ ਕੋਈ ਕਮੀ ਨਹੀਂ ਛੱਡਣੀ, ਸਿਹਤ ਦਾ ਖਿਆਲ ਰੱਖਣਾ ਹੈ, ਮਾਂ-ਬਾਪ ਦਾ ਮਾਣ ਇੱਜ਼ਤ ਕਰਨਾ ਹੈ, ਮਾਂ-ਬਾਪ ਦਾ ਕਦੇ ਦਿਲ ਨਹੀਂ ਦੁਖਾਉਣਾ, ਜੋ ਮਰਜ਼ੀ ਹੋ ਜਾਏ, ਮਾਂ-ਬਾਪ ਰੱਬ ਹੈ। ਟੀਚਰਾਂ ਦਾ ਸਨਮਾਨ ਕਰਨਾ ਹੈ। ਔਰ ਜਿਹੜਾ ਅੱਜ ਇੱਥੇ ਜਰਨਲਿਸਟ ਯੂਨੀਅਨ ਵੱਲੋਂ ਸਨਮਾਨ ਹੋ ਰਿਹਾ, ਇਹਦੇ ਲਈ ਮੈਂ ਸਾਡੀ ਜਰਨਲਿਸਟ ਯੂਨੀਅਨ ਦਾ ਬਹੁਤ ਧੰਨਵਾਦੀ ਹਾਂ, ਬਹੁਤ ਧੰਨਵਾਦੀ ਹਾਂ। ਔਰ ਇਸ ਬੱਚੀ ਵਾਸਤੇ ਮੈਂ ਇਕੱਤੀ ਹਜ਼ਾਰ ਅਨਾਉਂਸ ਕੀਤਾ ਸੀ, ਚਲੋ ਇਹਨੂੰ ਇਕਵੰਜਾ ਕਰ ਦਿੰਦੇ ਆ ਯਾਰ। ਠੀਕ ਹੈ, ਤੋ ਇਸ ਬੱਚੇ ਇਸੇ ਤਰ੍ਹਾਂ ਪੜ੍ਹਦੇ ਰਹੇ। ਅੱਜ ਸਮਾਂ ਥੋੜ੍ਹਾ, ਤਾਂ ਮੈਂ ਛੇਤੀ ਇਜਾਜ਼ਤ ਲੈ ਰਿਹਾ। ਔਰ ਮੈਨੂੰ ਲੱਗਦਾ ਵੀ ਕੋਟਕਪੂਰੇ ਦੇ ਵਿੱਚ ਹੁਣ ਸਫਾਈ ਵਾਲਾ ਕੰਮ ਵੀ ਅੱਗੇ ਨਾਲੋਂ ਥੋੜ੍ਹਾ ਇੰਪਰੂਵ ਹੋਇਆ, ਹੋਰ ਇੰਪਰੂਵ ਹੋਊਗਾ ਆਉਣ ਵਾਲੇ ਦਿਨਾਂ 'ਚ, ਕਿਉਂਕਿ ਡੇਢ ਸੌ ਬੰਦਾ ਨਵਾਂ ਭਰਤੀ ਕੀਤਾ, ਦੇਖਦੇ ਹਾਂ ਕਿੰਨੇ ਜੁਆਇਨ ਕਰਦੇ, ਸਾਰਿਆਂ ਨੂੰ ਕੰਮ ਤੇ ਲਾਇਆ ਹੋਇਆ। ਤੋ ਅੱਗੇ ਵੀ ਕਰਾਂਗੇ। ਆ ਜਿਹੜੀ ਪਾਣੀ ਦੀ ਨਿਕਾਸੀ ਵਾਸਤੇ ਮੈਂ ਲੱਗਿਆ ਆ, ਕੋਸ਼ਿਸ਼ ਹੈ ਮੇਰੀ ਬਾਰਿਸ਼ ਤੋਂ ਪਹਿਲਾਂ ਪਹਿਲਾਂ ਆਪਾਂ ਜਿਹੜਾ ਇੱਥੋਂ ਦਾ ਰਾਈਜ਼ਿੰਗ ਮੇਨ ਪਾ ਲਈਏ, ਤੇ ਜੇ ਤਾਂ ਪਹਿਲਾਂ ਪੈ ਗਿਆ ਤਾਂ ਪਹਿਲਾਂ ਠੀਕ ਹੋ ਜੂ, ਤੇ ਨਹੀਂ ਫਿਰ ਆਪਾਂ ਨੂੰ ਇੱਕ ਸੀਜ਼ਨ ਹੋਰ ਔਖੇ ਹੋਣਾ ਪੈਣਾ। ਠੀਕ ਹੈ ਨਾ, ਅਗਲੇ ਸੀਜ਼ਨ ਤੱਕ ਆਪਾਂ ਇਹ ਠੀਕ ਕਰ ਲਾਂਗੇ, ਫਿਰ ਪਾਣੀ ਵੀ ਨਹੀਂ ਖੜਾ ਕਰਨਾ ਸ਼ਹਿਰ ਦੇ ਵਿੱਚ। ਤੋ ਗੁਰੂ ਸਾਹਿਬ ਮਿਹਰ ਕਰਦੇ ਆ, ਤੁਸੀਂ ਆਸ਼ੀਰਵਾਦ ਦਿੱਤਾ ਹੋਇਆ ਤੇ ਆਪਾਂ ਸੇਵਾ ਲੱਗੇ ਰਹੋ। ਇਸੇ ਤਰ੍ਹਾਂ ਅਰਦਾਸ ਕਰਦੇ ਰਹੋ ਕਿ ਤੁਹਾਡਾ ਜਿਹੜਾ ਇਹ ਅਦਨਾ ਜਿਹਾ ਸੇਵਕ ਹੈ, ਇਹ ਤੁਹਾਡੀ ਸੇਵਾ ਤਨ ਮਨ ਧਨ ਔਰ ਦਿਲ ਲਾ ਕੇ ਸ਼ਰਧਾ ਨਾਲ ਕਰਦਾ ਰਹੇ। ਇੰਨਾ ਕਹਿੰਦਾ ਕਿ ਮਰਜ਼ਾ ਜੀ ਕਿ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ।
ਹਾਂ, ਉਹ ਸਨਮਾਨ ਕਰਿਆ ਹੀ ਸੀਗੇ, ਘਰ ਜਾ ਕੇ ਕਰੇ।
ਵਾਹ। ਹਾਂ, ਮੈਂ ਘਰ ਜਾ ਕੇ ਸਨਮਾਨ ਵੀ ਕਰਿਆ ਸੀ। ਦੋ ਬੱਚੇ, ਸੁਖਵਿੰਦਰ ਕੌਰ ਤੇ ਸਮਨਦੀਪ ਕੌਰ।
ਸੁਖਵਿੰਦਰ ਤੇ ਮਨਦੀਪ।
ਆ ਜਾਓ, ਆ ਜਾਓ।
ਬੇਟਾ, ਕਿਤੇ ਸਿਫਾਰਿਸ਼ ਤਾਂ ਨਹੀਂ ਲਾਉਣੀ ਪਈ? ਹਾਂ, ਕਿਸੇ ਦੀ ਮਿਹਨਤ ਕਰਨੀ ਪਈ ਹੋਵੇ? ਨਹੀਂ ਨਾ? ਤਾਂ ਆਹ ਬਦਲਾਅ।
ਵਾਹ ਜੀ ਵਾਹ।
ਔਰ ਪੰਜਾਹ ਹਜ਼ਾਰ ਨੌਕਰੀ, ਬਵੰਜਾ ਹਜ਼ਾਰ ਬਵੰਜਾ ਹਜ਼ਾਰ ਨੌਕਰੀ ਦਿੱਤੀਆਂ ਪਿਛਲੇ ਤਿੰਨਾਂ ਸਾਲਾਂ 'ਚ ਸਰਕਾਰ ਨੇ। ਇਹ ਸਭ ਤੋਂ ਵੱਡਾ ਬਦਲਾਅ ਹੈ ਵੀ ਸਰਕਾਰ ਨੇ ਆਉਂਦੇ ਹੀ ਨੌਕਰੀ ਦੇਣੀ ਸ਼ੁਰੂ ਕਰਤੀਆਂ ਸੀ। ਨਹੀਂ, ਪਹਿਲੀਆਂ ਸਰਕਾਰਾਂ ਜਾਣ ਲੱਗੀਆਂ ਦਿੰਦੀਆਂ ਸੀ, ਉਹ ਵੀ ਅੱਧ ਵਿੱਚ ਲੰਮ ਲਮਕ ਜਾਂਦੀਆਂ ਸੀ।
ਹਾਂਜੀ।
ਔਰ ਜਿੰਨੇ ਸੋਲਾਂ ਹਜ਼ਾਰ ਦੇ ਕਰੀਬ ਅਧਿਆਪਕ ਪੱਕੇ ਕੀਤੇ, ਜਿਹੜੇ ਪਿਛਲੀ ਕਿਸੇ ਸਰਕਾਰ ਨੇ ਨਹੀਂ ਕੀਤੇ ਸੀ। ਸੋ ਔਰ ਜਿੰਨੇ ਭਰਤੀਆਂ ਕੀਤੀਆਂ, ਪੱਕੇ ਕੀਤੇ, ਕੋਈ ਬੰਦਾ ਹੱਥ ਖੜਾ ਕਰਕੇ ਨਹੀਂ ਕਹਿ ਸਕਦਾ ਮੈਨੂੰ ਰਿਸ਼ਵਤ ਦੇਣੀ ਪਈ, ਕਿਸੇ ਦੀ ਸਿਫਾਰਿਸ਼ ਲਾਉਣੀ ਪਈ। ਸੋ ਇਹ ਸਭ ਤੋਂ ਵੱਡਾ ਬਦਲਾਅ ਹੈ। ਬਦਲਾਅ ਤੁਹਾਡੇ ਕਰਕੇ ਆਇਆ ਕਿਉਂਕਿ ਤੁਸੀਂ ਸਾਡੇ ਤੇ ਵਿਸ਼ਵਾਸ ਕੀਤਾ। ਇਸੇ ਤਰ੍ਹਾਂ ਵਿਸ਼ਵਾਸ ਬਣਾਈ ਰੱਖਿਓ। ਬਹੁਤ ਬਹੁਤ ਧੰਨਵਾਦ ਬੱਚਿਓ, ਬਹੁਤ ਬਹੁਤ।
ਇੱਕ ਮਿੰਟ ਮੈਂ ਲੈਣਾ ਚਾਹਾਂਗਾ ਜੀ। ਇਹ ਜਿਹੜੀ ਕਿਤਾਬ ਬਾਰੇ ਅੱਜ ਚਰਚਾ ਹੋ ਰਹੀ ਸਾਹਿਬ ਦੀ ਯਾਦ ਆਉਂਦੀ ਹੈ, ਉਹ ਕਹਿੰਦੇ ਨੇ ਇਸ਼ਕ ਮੁਹੱਬਤ ਨਾਨਕਾ ਲੇਖਾ ਕਰਦੇ ਪਾਸ, ਉਹ ਲੇਖਾ ਪਾਸ ਕੀਤਾ ਹੈ। ਸ਼ੁਕਰੀਆ ਜੀ, ਸ਼ੁਕਰੀਆ।
ਬਹੁਤ ਬਹੁਤ ਵਧਾਈ, ਬੜਾ ਅੱਛਾ ਬੇਟੇ ਜੀ, thank you.
ਆ ਪੰਜਾਬ ਚੰਡੀਗੜ੍ਹ ਜਰਨਲਿਸਟ ਯੂਨੀਅਨ ਵਾਲਾ ਵੀਰ ਆ ਜਾਓ ਉੱਪਰ।